ਪਹਿਲਾਂ ਤਾਂ ਮੈਂ ਦਿਖਾਉਣਾ ਚਾਹੂੰਗੀ, ਸਾਡੀ ਫੁਕਰੀਆਂ ਦੀ ਫੈਮਿਲੀ ਨੂੰ ਮਿਲੋ ਤੁਸੀਂ। ਇਹ ਘਰਾਂ ਵਿੱਚ ਜਿਹੜੇ ਅਸੀਂ ਪੇਂਟ ਕਰਦੇ ਹਾਂ, ਬ੍ਰਸ਼ ਜਿਹੜੇ ਇਸੇ ਤਰ੍ਹਾਂ ਹੀ ਰੱਖ ਕੇ ਚਲੇ ਜਾਂਦੇ ਨੇ ਪੇਂਟਰ ਸਾਹਿਬਾਨ, ਤੇ ਉਹਨਾਂ ਨੂੰ ਕਿਉਂਕਿ ਇਹਨਾਂ ਦਾ ਹੁਣ ਕਿਤੇ ਇਸਤੇਮਾਲ ਨਹੀਂ ਹੋ ਸਕਦਾ ਸੀ, ਸੋ ਅਸੀਂ ਇਹਨਾਂ ਨੂੰ ਇੱਕ ਫੈਮਿਲੀ ਬਣਾ ਦਿੱਤੀ ਹੈ। ਫਿਰ ਮੈਨੂੰ ਬੋਟਲਸ ਇਕੱਠਾ ਕਰਨ ਦਾ ਵੀ ਸ਼ੌਕ ਹੋ ਗਿਆ। ਹੁਣ ਜਿੱਥੇ ਮੈਂ ਜਾਂਦੀ ਹਾਂ ਤੇ ਮੈਨੂੰ ਲੱਗਦਾ ਜੇ ਕਿਸੇ ਘਰ ਪਈ ਹੈ ਫਾਲਤੂ ਬੋਟਲ ਤੇ ਮੈਂ ਚੱਕ ਕੇ ਲੈ ਆਉਂਦੀ ਹਾਂ, ਮੰਗ ਵੀ ਲੈਂਦੀ, ਮੈਨੂੰ ਉਹ 'ਚ ਕੋਈ ਸ਼ਰਮ ਨਹੀਂ ਆਉਂਦੀ। ਇਹ ਜੀਨ ਔਰ ਇੱਕ ਬਚਿਆ ਹੋਇਆ ਕੱਪੜਾ ਹੈ, ਹੈਗਾ ਨਵਾਂ ਸੀਗਾ, ਇਹ ਉਸ ਦਾ ਬਣਿਆ ਹੋਇਆ। ਟਿਫਨ ਬੈਗਸ ਅਸੀਂ ਬਣਾਉਂਦੇ ਹਾਂ ਤੇ ਇਹ ਵਾਰਮਰ ਲੱਗੇ ਹੋਏ ਨੇ, ਇਹਨਾਂ ਨੂੰ ਬੜੇ ਸਾਫ਼ ਸੁਥਰੇ ਤਰੀਕੇ ਨਾਲ ਬਣਾਇਆ ਜਾਂਦਾ। ਜਿਹੜੀ ਮੇਰੇ ਆਫਿਸ ਦੀ ਇਹ ਡੈਕੋਰੇਸ਼ਨ ਵੀ ਹੈ ਇਸ ਜਗ੍ਹਾ ਦੀ, ਉੱਪਰ ਟਾਇਰ ਹੈ, ਸਾਈਕਲ ਦਾ ਚੱਕਾ ਹੈ ਵੇਸਟ, ਆਹ ਜਿਹੜੇ ਸਾਡੇ ਇੱਕ ਪੱਖਾ ਹੈ ਉਸ ਦਾ ਜਾਲੀ ਹੈ, ਔਰ ਇੱਕ ਇਹ ਜਿਹੜੇ ਐਗਜ਼ੌਸਟ ਫੈਨ ਲੱਗਦੇ ਨੇ। ਇਹ ਅਲੱਗ-ਅਲੱਗ ਜੀਨ ਜਿਹੜੀਆਂ ਦੋ ਤਿੰਨ ਜੀਨ ਸੀਗੀਆਂ, ਉਹਨਾਂ ਦੇ ਕੱਪੜਿਆਂ ਤੋਂ ਇਸਤੇਮਾਲ ਕੀਤਾ ਹੈਗਾ ਇਸ ਨੂੰ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਜੇ ਪੂਰੀ ਦੁਨੀਆ 'ਚ ਲੱਖਾਂ ਕਰੋੜਾਂ ਟਨ ਕੂੜਾ ਹੈ, ਉਹਨਾਂ 'ਚੋਂ ਕੁਝ ਕਿਲੋਗ੍ਰਾਮ ਕੂੜਾ ਘੱਟ ਕਰਨ 'ਚ ਮੈਂ ਵੀ ਯੋਗਦਾਨ ਪਾ ਰਹੀ ਹਾਂ। ਮੇਰਾ ਨਾਮ ਰਮਨਪ੍ਰੀਤ ਕੌਰ ਹੈ ਤੇ ਮੈਂ ਜਲੰਧਰ 'ਚ ਰਹਿੰਦੀ ਹਾਂ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੋਵਿਡ ਦਾ ਸਮਾਂ ਚੱਲ ਰਿਹਾ ਸੀਗਾ, ਫੁਰਸਤ ਦੇ ਪਲਾਂ ਨੂੰ ਅਸੀਂ ਵੇਸਟ ਚੀਜ਼ਾਂ ਤੋਂ ਕੁਝ ਬਿਹਤਰੀਨ ਚੀਜ਼ਾਂ ਬਣਾਉਣ ਦੀ ਕੋਸ਼ਿਸ਼ ਕੀਤੀ। ਪਲਾਸਟਿਕ ਦੀਆਂ ਜਾਂ ਕੱਚ ਦੀਆਂ ਬੋਤਲਾਂ ਨੇ, ਫਿਰ ਪੁਰਾਣੇ ਕੱਪੜੇ ਨੇ, ਪੁਰਾਣੇ ਜਿਹੜੇ ਫੁੱਲ ਹੁੰਦੇ ਨੇ ਬੇਕਾਰ ਉਹ, ਤੇ ਪੁਰਾਣੇ ਜਿਹੜੇ ਕਾਗਜ਼ ਨੇ ਬੇਕਾਰ, ਉਹਨਾਂ ਤੋਂ ਕਾਫੀ ਚੀਜ਼ਾਂ ਬਣਾਈਆਂ। ਪਰ ਇਸ ਵੇਲੇ ਗ੍ਰੀਨ ਸਪੈਰੋਜ਼ ਮੁੱਖ ਤੌਰ ਦੇ ਉੱਪਰ ਵੇਸਟ ਮੈਨੇਜਮੈਂਟ, ਵਿਮਨ ਇੰਪਾਵਰਮੈਂਟ ਤੇ ਇੰਪਲੋਇਮੈਂਟ ਜਨਰੇਸ਼ਨ ਤੇ ਕੰਮ ਕਰ ਰਿਹਾ ਹੈ। ਔਰਤਾਂ ਨੂੰ ਜਿਹੜੀਆਂ ਅੰਡਰ ਪ੍ਰਿਵਿਲੇਜ ਨੇ, ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਦੇ ਹਾਂ ਬੈਗ ਥੈਲੇ ਬਣਾਉਣ ਦੀ, ਕੱਪੜੇ ਦੇ ਬੈਗ ਥੈਲੇ ਬਣਾਉਣ ਦੀ, ਅਤੇ ਜਿਹੜੀਆਂ ਔਰਤਾਂ ਟ੍ਰੇਨਿੰਗ ਕਰਕੇ ਸਾਡੇ ਇਸ ਪ੍ਰੋਜੈਕਟ ਦਾ ਹਿੱਸਾ ਬਣ ਜਾਂਦੀਆਂ ਨੇ, ਟਾਈਮ ਟੂ ਟਾਈਮ ਜਦੋਂ ਵੀ ਕੰਮ ਆਉਂਦਾ ਉਹਨਾਂ ਨੂੰ ਕੰਮ ਦਾ ਮੌਕਾ ਮਿਲਦਾ ਤੇ ਉਹਦੀ ਉਹ ਅਰਨਿੰਗ ਜਿਹੜੀ ਹੈ, ਲਾਈਵਲੀਹੁੱਡ ਆਪਣੀ ਕਮਾਉਂਦੀਆਂ ਨੇ। ਤੇ ਵੇਸਟ ਕੱਪੜੇ ਜਿਹੜੇ ਅਸੀਂ ਅਲੱਗ-ਅਲੱਗ ਸੋਰਸਿਸ ਤੋਂ ਇਕੱਠੇ ਕਰਦੇ ਹਾਂ, ਉਹ ਬੁਟੀਕਸ ਤੋਂ ਵੀ ਇਕੱਠੇ ਕਰਦੇ ਹਾਂ, ਆਪਣੇ ਆਸ-ਪਾਸ ਕੁਝ ਲੋਕ ਹੁੰਦੇ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੁੰਦੇ ਨੇ, ਉਹਨਾਂ ਦੇ ਥਰੂ ਵੀ, ਤੇ ਕੁਝ ਸੰਸਥਾਵਾਂ ਨੇ ਜਿਨ੍ਹਾਂ ਦੇ ਨਾਲ ਮੇਰਾ ਐਮਓਯੂ ਸਾਈਨ ਹੈ, ਉਹਨਾਂ ਦੇ ਥਰੂ ਵੀ ਅਸੀਂ ਪੁਰਾਣੇ ਕੱਪੜੇ ਇਕੱਠੇ ਕਰਦੇ ਹਾਂ। ਤੇ ਉਹਨਾਂ ਬੈਗ ਉਹਨਾਂ ਜਿਹੜੇ ਬੈਗਸ ਨੇ, ਪੁਰਾਣੇ ਕੱਪੜਿਆਂ ਤੋਂ ਬਣਾਏ ਹੋਏ ਬੈਗਸ ਨੂੰ ਅਸੀਂ ਡੈਕੋਰੇਟ ਵੀ ਕਰਦੇ ਹਾਂ, ਤੇ ਨਵੇਂ ਫੈਬਰਿਕ ਦੇ ਬਣੇ ਹੋਏ ਜਿਹੜੇ ਬੈਗਸ ਨੇ, ਉਹਨਾਂ ਨੂੰ ਲੈਫਟ ਓਵਰ ਕੱਪੜੇ ਜਿਹੜੇ ਬਚੇ ਹੋਏ ਹੁੰਦੇ ਨੇ ਕੱਪੜੇ ਪਰ ਨਵੇਂ ਹੁੰਦੇ ਨੇ, ਉਹਨਾਂ ਨਾਲ ਉਹਨਾਂ ਨੂੰ ਡੈਕੋਰੇਟ ਕਰਕੇ ਵੀ ਅਸੀਂ ਪੁਰਾਣੇ ਕੱਪੜਿਆਂ ਦਾ ਇਸਤੇਮਾਲ ਕਰਦੇ ਹਾਂ। ਦੇਖੋ, ਜਿਹੜੇ ਸਾਡੇ ਕੋਲ ਕੱਪੜੇ ਆਉਂਦੇ ਨੇ ਕਈ ਤਰ੍ਹਾਂ ਦੇ ਨੇ, ਜਿਹ 'ਚ ਲੇਡੀਜ਼ ਸੂਟਸ ਵੀ ਨੇ, ਬੱਚਿਆਂ ਦੇ ਕੱਪੜੇ ਵੀ ਹੁੰਦੇ ਨੇ, ਉਹਦੇ 'ਚ ਗਰਮੀਆਂ 'ਚ ਪਾਉਣ ਵਾਲੇ ਜਿਹੜੇ ਅਸੀਂ ਵਾਰਮਰਸ ਹੁੰਦੇ ਨੇ ਉਹ ਵੀ ਆਉਂਦੇ ਨੇ, ਜੀਨਸ ਆਉਂਦੀਆਂ ਨੇ, ਪੈਂਟ ਆਉਂਦੀਆਂ ਨੇ। ਸੋ ਹਰ ਕੱਪੜੇ ਦੀ ਇੱਕ ਆਪਣੀ ਕੈਪੈਸਿਟੀ, ਉਹਦੇ ਹਿਸਾਬ ਨਾਲ ਬੈਗ ਥੈਲੇ ਬਣਾਏ ਜਾਂਦੇ ਨੇ। ਜਿਸ ਤਰ੍ਹਾਂ ਜੀਨਸ ਨੇ, ਜੀਨਸ ਦੇ ਜੀਨਸ ਬੜੀਆਂ ਮਜ਼ਬੂਤ ਹੁੰਦੀਆਂ ਨੇ, ਔਰ ਸਿਰਫ ਇਹ ਹੈ ਕਿ ਟ੍ਰੈਂਡ ਚੇਂਜ ਹੋ ਗਿਆ ਜਾਂ ਕਈ ਵਾਰ ਹਲਕੀ ਫੁਲਕੀ ਕਿਤੋਂ ਖਰਾਬ ਹੋ ਗਈ ਹੈ ਜਾਂ ਕੱਟ ਲੱਗ ਗਿਆ, ਤੇ ਉਹਨਾਂ ਨੂੰ ਬਹੁਤ ਸਾਰਾ ਯੂਥ ਜਾਂ ਜਿਹੜੇ ਆਦਮੀ ਪਾਉਂਦੇ ਨਹੀਂ ਹੈ, ਤੇ ਜਾਂ ਬਹੁਤ ਸਾਰੀਆਂ ਹੁੰਦੀਆਂ ਨੇ, ਅਸੀਂ ਕੱਪੜਿਆਂ 'ਤੇ ਬਹੁਤ ਇਨਵੈਸਟ ਕਰਦੇ ਹਾਂ ਤੇ ਡੰਪ ਹੋਈਆਂ ਰਹਿੰਦੀਆਂ ਨੇ। ਉਹ ਪੁਰਾਣੀ ਚੀਜ਼ਾਂ ਸਾਡੇ ਕੋਲ ਆ ਜਾਂਦੀਆਂ, ਅਸੀਂ ਉਹਦੇ ਬੈਗ ਥੈਲੇ ਬਣਾਈਦੇ ਹਾਂ। ਫਿਰ ਟਿਫਨ ਬੈਗਸ, ਵਾਰਮਰਸ ਨੂੰ ਇਸਤੇਮਾਲ ਕਰਕੇ, ਜਿਹੜੇ ਅਸੀਂ ਸਾਡੇ ਵਾਰਮਰਸ ਹੁੰਦੇ ਨੇ, ਉਹਨਾਂ ਕੱਪੜਿਆਂ ਨੂੰ ਇਸਤੇਮਾਲ ਕਰਕੇ ਟਿਫਨ ਬੈਗ ਵੀ ਬਣਾਉਂਦੇ ਹਾਂ, ਜਿਹਦੇ ਵਿੱਚ ਖਾਣਾ ਕਾਫੀ ਹੱਦ ਤੱਕ ਗਰਮ ਰਹਿੰਦਾ ਹੈ। ਫਿਰ ਸ਼ੋਲਡਰ ਬੈਗਸ ਨੇ, ਤੁਸੀਂ ਫਾਰਮਲੀ ਲੈ ਕੇ ਜਾ ਸਕਦੇ ਹੋ, ਸਕੂਲ ਕਾਲਜ ਜਾਂਦੇ ਹੋ, ਐਜ਼ ਅ ਟੀਚਰ ਜਾਂ ਐਜ਼ ਅ ਸਟੂਡੈਂਟ ਇਸਤੇਮਾਲ ਕਰ ਸਕਦੇ ਹੋ। ਫਿਰ ਜੈਂਟਸ ਲਈ ਵੀ ਸਾਡੇ ਕੋਲ ਬੈਗ ਹੈ, ਜਿਹਦੇ 'ਚ ਫਾਈਲਸ ਪਾਈਆਂ ਜਾ ਸਕਦੀਆਂ ਨੇ ਜਾਂ ਫਿਰ ਆਪਣੀਆਂ ਦੋ ਚਾਰ ਕਿਤਾਬਾਂ ਪਾ ਸਕਦੇ ਹੈ, ਤੇ ਜਾਂ ਅਗਰ ਕਿਤੇ ਆਪਣੇ ਇੱਕ ਅੱਧੇ ਦਿਨ ਲਈ ਕਿਤੇ ਜਾਣਾ ਹੈ ਤੇ ਪਰਸਨਲ ਸਮਾਨ ਪਾ ਕੇ ਵੀ ਲੈ ਲੈ ਕੇ ਜਾ ਸਕਦੇ ਨੇ। ਬਾਕੀ ਕਈ ਲੋਕ ਆਰਡਰ ਤੇ ਬੈਗਸ ਬਣਵਾਉਂਦੇ ਨੇ, ਉਹ ਅਸੀਂ ਕਸਟਮਾਈਜ਼ ਵੀ ਕਰਦੇ ਹਾਂ, ਪਰ ਸਾਡਾ ਮਟੀਰੀਅਲ ਸਿਰਫ ਕਲੋਥ ਰਹਿੰਦਾ ਹੈ, ਕੱਪੜਾ ਰਹਿੰਦਾ ਹੈ। ਇਹ ਤੁਹਾਡੇ ਪਿੱਛੇ ਬੈਗਸ ਕਾਫੀ ਸਾਰੇ ਪਏ ਹੋਏ ਨੇ, ਜਿਸ ਤਰ੍ਹਾਂ ਇੱਕ ਆਹ ਬੈਗ ਹੈ ਔਰ ਇਹ ਸ਼ੋਲਡਰ ਬੈਗ ਹੈ। ਇਹ ਮੈਂ ਪਾ ਕੇ ਦਿਖਾਨੀ ਆ ਕਿ ਇਹ ਪਾਇਆ ਹੋਇਆ ਵੀ ਸਮਾਰਟ ਲੱਗਦਾ ਹੈ ਔਰ ਤੁਹਾਨੂੰ ਵੈਸੇ ਵੀ ਇੱਕ ਇਹਦੀ ਫੀਲਿੰਗ ਅੱਛੀ ਆਏਗੀ, ਕਿਉਂਕਿ ਇਹ ਸਾਰਾ ਕਾਟਨ ਹੈ ਔਰ ਇਹਦੇ 'ਚ ਇੱਕ ਸੂਦਿੰਗ ਇਫੈਕਟ ਹੈ, ਕਲਰ ਕਰਕੇ ਵੀ ਔਰ ਇਹਦੇ ਫੈਬਰਿਕ ਕਰਕੇ ਵੀ। ਇਹਦੇ 'ਚ ਬਾਹਰ ਅਸੀਂ ਦੋ ਪਾਕਟਸ ਦਿੱਤੀਆਂ ਨੇ ਫੁੱਲ ਫਲੈਜ ਔਰ ਅੰਦਰ ਇੱਕ ਪਾਕਟ ਹੈ। ਕਈ ਲੋਕ ਜ਼ਿੱਪਰ ਨਹੀਂ ਚਾਹੁੰਦੇ, ਇਸ ਕਰਕੇ ਉਹਨਾਂ ਵਾਸਤੇ ਆਹ ਵਾਲੇ ਬੈਗ ਹੈਗੇ ਨੇ, ਇਹਨਾਂ ਨੂੰ ਟੋਟ ਬੈਗਸ ਕਹਿ ਦਿੰਦੇ ਨੇ। ਇਹ ਜਿਹੜਾ ਬੈਗ ਹੈ, ਇਹ ਇੱਕ ਜੈਂਟਸ ਵਾਲਾ ਬੈਗ ਹੈ, ਜਿਹਦੇ 'ਚ ਲੈਪਟਾਪ ਜਾਂ ਫਿਰ ਤੁਸੀਂ ਆਪਣੀ ਕਿਤਾਬਾਂ ਜਾਂ ਇੱਕ ਅੱਧੇ ਦਿਨ ਦਾ ਸਮਾਨ ਪਾ ਕੇ, ਪਰਸਨਲ ਸਮਾਨ ਪਾ ਕੇ ਲੈ ਕੇ ਜਾ ਸਕਦੇ ਹੋ। ਇਹ ਫਿਰ ਸਾਡੇ ਕੋਲ ਕੈਨਵਸ ਦੇ ਵਿੱਚ ਕਲਰਫੁਲ ਕਲੋਥ ਹੈ। ਇਹ ਵੀ ਟੋਟ ਬੈਗਸ ਨੇ, ਇਹ ਹੈਂਡ ਪੇਂਟਿੰਗ ਕੀਤੀ ਹੋਈ ਹੈ, ਬਿਲਕੁਲ ਸੌਖੀ ਤੇ ਆਸਾਨ ਜੀ, ਜਿਹੜੀ ਕਿਤੇ ਇਹਦੀ ਬਹੁਤੀ ਐਕਸਪਰਟ ਪੇਂਟਰ ਹੋਣ ਦੀ ਜ਼ਰੂਰਤ ਨਹੀਂ ਹੈ। ਫਿਰ ਇੱਕ ਆਹ ਦਿਖਾਣਾ ਚਾਹੂੰਗੀ, ਇਹ ਜ਼ਿਪ ਵਾਲੇ ਬੈਗਸ ਨੇ। ਇਹਦੇ ਵਿੱਚ ਵੀ ਬਾਹਰ ਅਸੀਂ ਪਾਕਟ ਦਿੱਤੀ ਹੈ, ਟੂ ਕਲਰਸ ਨਾਲ ਇਹਦੀ ਡਿਜ਼ਾਈਨਿੰਗ ਕੀਤੀ ਹੈ, ਆਹ ਪੇਂਟਿੰਗ ਕੀਤੀ ਹੋਈ ਹੈ ਇਹਦੇ ਉੱਤੇ ਔਰ ਜ਼ਿਪਰ ਹੈ ਤਾਂ ਕਿ ਤੁਹਾਡਾ ਅੰਦਰਲਾ ਸਮਾਨ ਜਿਹੜਾ ਸੇਫ ਰਵੇ। ਇਸ ਤੋਂ ਇਲਾਵਾ ਮੈਂ ਦਿਖਾਣਾ ਚਾਹੂੰਗੀ, ਇਸ ਸਾਈਡ ਵੱਲ ਪਏ ਹੋਏ ਨੇ ਜਿਹੜੇ ਕੱਪੜੇ, ਇਹਨਾਂ ਨੂੰ ਅਸੀਂ ਇਸਤੇਮਾਲ ਕੀਤੇ ਹੋਏ ਕੱਪੜਿਆਂ ਨੂੰ ਯੂਜ਼ ਕਰਦੇ ਹਾਂ। ਜਿਸ ਤਰ੍ਹਾਂ ਆਹ ਜੀਨ ਦਾ ਬੈਗ ਹੈ, ਇਹ ਅਲੱਗ-ਅਲੱਗ ਜੀਨ ਜਿਹੜੀਆਂ ਦੋ ਤਿੰਨ ਜੀਨ ਸੀਗੀਆਂ, ਉਹਨਾਂ ਦੇ ਕੱਪੜਿਆਂ ਤੋਂ ਇਸਤੇਮਾਲ ਕੀਤਾ ਹੈਗਾ ਇਸ ਨੂੰ ਔਰ ਇਹਨੂੰ ਬੜੇ ਵਧੀਆ ਤਰੀਕੇ ਨਾਲ ਬਣਾਇਆ ਜਾਂਦਾ ਹੈ। ਅੰਦਰ ਲਾਈਨਿੰਗ ਲੱਗੀ ਹੈ, ਪਾਕਟ ਲੱਗੀ ਹੈ, ਕਿਉਂਕਿ ਇਹਦੇ ਜ਼ਿੱਪਰ ਨਹੀਂ ਲੱਗਾ, ਇਸ ਕਰਕੇ ਪਾਕਟ ਇਹਦੀ ਕਵਰ ਵਾਲੀ ਹੈ ਤਾਂ ਕਿ ਇਹਦੇ ਵਿੱਚੋਂ ਸਮਾਨ ਗਿਰੇ ਨਾ। ਇਸ ਦੇ ਨਾਲ ਜਿਹੜਾ ਮੈਂ ਗੱਲ ਕਰ ਰਹੀ ਸੀ ਵਾਰਮਰ ਵਾਲਾ, ਸਾਡੇ ਟਿਫਨ ਬੈਗਸ ਅਸੀਂ ਬਣਾਉਂਦੇ ਹਾਂ ਤੇ ਇਹ ਵਾਰਮਰ ਲੱਗੇ ਹੋਏ ਨੇ। ਇਹਨਾਂ ਨੂੰ ਬੜੇ ਸਾਫ਼ ਸੁਥਰੇ ਤਰੀਕੇ ਨਾਲ ਬਣਾਇਆ ਜਾਂਦਾ। ਜਿਹੜੀ ਅਸੀਂ ਟ੍ਰੇਨਿੰਗ ਦਿੰਦੇ ਹਾਂ, ਉਹ ਟ੍ਰੇਨਿੰਗ ਬੜੀ ਕਈ ਦਿਨਾਂ ਦੀ ਚੱਲਦੀ ਹੈ। ਇਹ ਵਾਰਮਰ ਅੰਦਰ ਲੱਗੇ ਨੇ ਤੁਹਾਨੂੰ, ਕਿਉਂਕਿ ਵਾਰਮਰ ਅੰਦਰ ਲੱਗਾ ਹੋਇਆ ਜਿਹੜਾ ਕਿ ਤੁਹਾਡੇ ਟੈਂਪਰੇਚਰ ਨੂੰ ਮੇਨਟੇਨ ਰੱਖਦਾ। ਇਹ ਜੀਨ ਔਰ ਇੱਕ ਬਚਿਆ ਹੋਇਆ ਕੱਪੜਾ ਹੈ, ਹੈਗਾ ਨਵਾਂ ਸੀਗਾ, ਇਹ ਉਸਦਾ ਬਣਿਆ ਹੋਇਆ। ਇਹ ਸੂਟਸ ਤੋਂ ਬਚੀ ਹੋਈ ਇੱਕ ਤੁਸੀਂ ਕਹਿ ਸਕਦੇ ਲੇਸ ਸੀਗੀ ਔਰ ਹਲਕੀ ਜਿਹੀ ਤੇ ਪੇਂਟਿੰਗ ਕਰ ਦਿੱਤੀ ਗਈ ਹੈ, ਜਿਸ ਨਾਲ ਇਹ ਬੈਗ ਫਾਰਮਲੀ ਵੀ ਇਸਤੇਮਾਲ ਕਰ ਸਕਦੇ। ਯੂਥ ਇਹੋ ਜਿਹੇ ਬੈਗਸ ਨੂੰ ਵੀ ਕਾਫੀ ਪਸੰਦ। ਸਾਡੇ ਜਿਹੜੇ ਬੈਗਸ ਦੀ ਪ੍ਰਾਈਸ ਹੈ, ਡੇਢ ਸੌ ਤੋਂ ਸ਼ੁਰੂ ਹੋ ਜਾਂਦੀ ਹੈ, ਡੇਢ ਸੌ ਤੋਂ ਲੈ ਕੇ ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਤੱਕ। ਪਹਿਲਾਂ ਤਾਂ ਮੈਂ ਦਿਖਾਉਣਾ ਚਾਹੂੰਗੀ, ਸਾਡੀ ਫੁਕਰੀਆਂ ਦੀ ਫੈਮਿਲੀ ਨੂੰ ਮਿਲੋ ਤੁਸੀਂ। ਇਹ ਘਰਾਂ ਵਿੱਚ ਜਿਹੜੇ ਅਸੀਂ ਪੇਂਟ ਕਰਦੇ ਹਾਂ, ਬਰੱਸ਼ ਜਿਹੜੇ ਇਸੇ ਤਰ੍ਹਾਂ ਹੀ ਰੱਖ ਕੇ ਚਲੇ ਜਾਂਦੇ ਨੇ ਪੇਂਟਰ ਸਾਹਿਬਾਨ, ਤੇ ਉਹਨਾਂ ਨੂੰ ਕਿਉਂਕਿ ਇਹਨਾਂ ਦਾ ਹੁਣ ਕਿਤੇ ਇਸਤੇਮਾਲ ਨਹੀਂ ਹੋ ਸਕਦਾ ਸੀ, ਸੋ ਅਸੀਂ ਇਹਨਾਂ ਨੂੰ ਇੱਕ ਫੈਮਿਲੀ ਬਣਾ ਦਿੱਤੀ ਹੈ। ਜਿੱਦਾਂ ਜਿੱਦਾਂ ਦਾ ਸ਼ੇਪ ਸੀ, ਜੋ ਜੋ ਕਲਰ ਸੀ, ਉਹਦੇ ਹਿਸਾਬ ਨਾਲ ਉਹਨਾਂ ਦੀ ਲੁੱਕ ਬਣਾ ਦਿੱਤੀ ਹੈ। ਬਾਕੀ ਨੀਚੇ ਕੱਚ ਦੀਆਂ ਬੋਟਲਸ ਨੇ। ਇਹ ਮੈਨੂੰ ਆਪਣਾ ਸ਼ੌਕ ਹੈ, ਕੋਵਿਡ ਦੇ ਵਿੱਚ ਫ੍ਰੀ ਟਾਈਮ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਵੇਸਟ ਪਈਆਂ ਹੁੰਦੀਆਂ ਬੋਟਲ ਸੀਗੀਆਂ, ਉਹ ਕੁਛ ਤਾਂ ਬਣਾ ਲਿਆ, ਫਿਰ ਮੈਨੂੰ ਬੋਟਲਸ ਇਕੱਠਾ ਕਰਨ ਦਾ ਵੀ ਸ਼ੌਕ ਹੋ ਗਿਆ। ਹੁਣ ਜਿੱਥੇ ਮੈਂ ਜਾਂਦੀ ਹਾਂ ਤੇ ਮੈਨੂੰ ਲੱਗਦਾ ਜੇ ਕਿਸੇ ਘਰ ਪਈ ਹੈ ਫਾਲਤੂ ਬੋਟਲ ਤੇ ਮੈਂ ਚੱਕ ਕੇ ਲੈ ਆਉਂਦੀ ਹਾਂ, ਮੰਗ ਵੀ ਲੈਂਦੀ, ਮੈਨੂੰ ਉਹ 'ਚ ਕੋਈ ਸ਼ਰਮ ਨਹੀਂ ਆਉਂਦੀ। ਸੋ ਉਹ ਸਾਰੀ ਆਪਣੀ ਇਮੇਜਿਨੇਸ਼ਨ ਹੈ। ਤੇ ਮੈਂ ਇੱਕ ਹੋਰ ਦਿਖਾਉਣਾ ਚਾਹੂੰਗੀ, ਤੁਸੀਂ ਉਹ ਉੱਪਰ ਦੇਖੋਗੇ, ਜਿਹੜੀ ਮੇਰੇ ਆਫਿਸ ਦੀ ਇਹ ਡੈਕੋਰੇਸ਼ਨ ਵੀ ਹੈ ਇਸ ਜਗ੍ਹਾ ਦੀ, ਉਹ ਉੱਪਰ ਟਾਇਰ ਹੈ, ਸਾਈਕਲ ਦਾ ਚੱਕਾ ਹੈ ਵੇਸਟ, ਆਹ ਜਿਹੜੇ ਸਾਡੇ ਇੱਕ ਪੱਖਾ ਹੈ ਉਸ ਦਾ ਜਾਲੀ ਹੈ, ਔਰ ਇੱਕ ਇਹ ਜਿਹੜੇ ਐਗਜ਼ੌਸਟ ਫੈਨ ਲੱਗਦੇ ਨੇ। ਤੇ ਜਿਹੜੀ ਔਰੇਂਜ ਕਲਰ ਦੀ ਇਹ ਸਾਡੇ ਘਰ ਘੜੀ ਲੱਗੀ ਹੋਈ ਸੀ, ਖਰਾਬ ਹੋ ਗਈ ਤੇ ਉਸ ਨੂੰ ਅਸੀਂ ਇੱਥੇ ਇਸਤੇਮਾਲ ਕੀਤਾ ਹੋਇਆ। ਤੇ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਨੂੰ ਕੋਈ ਵੀ ਚੀਜ਼ ਚਾਹੀਦੀ ਹੁੰਦੀ ਹੈ ਤੇ ਮੈਂ ਸਿੱਧੀ ਜਾ ਕੇ ਨਵੀਂ ਸ਼ੋਰੂਮ 'ਚ ਖਰੀਦਣ ਨਹੀਂ ਚਲ ਜਾਂਦੀ। ਪਹਿਲਾਂ ਮੈਂ ਸੋਚਦੀ ਹਾਂ ਕਿ ਕਿੱਥੋਂ ਮੈਨੂੰ ਮਿਲ ਸਕਦੀ ਹੈ, ਮੈਨੂੰ ਪੁਰਾਣੀ ਕਿੱਥੋਂ ਮਿਲ ਸਕਦੀ ਹੈ, ਜਾਂ ਮੈਂ ਪੁਰਾਣੀ ਦਾ ਜੇ ਨਵੀਂ ਚੀਜ਼ ਚਾਹੀਦੀ ਉਹਦਾ ਆਲਟਰਨੇਟ ਕਿਵੇਂ ਇਸਤੇਮਾਲ ਕਰ ਸਕਦੀ ਹਾਂ। ਉਹਦੇ ਨਾਲ ਮੈਨੂੰ ਕਈ ਫਾਇਦੇ ਹੁੰਦੇ। ਨੰਬਰ ਇੱਕ ਕਿ ਮੇਰੇ ਜਿਹੜੇ ਬਹੁਤ ਪੈਸੇ ਲੱਗਣੇ ਹੁੰਦੇ ਆ ਉਹ ਬਚ ਜਾਂਦੇ ਨੇ। ਨੰਬਰ ਟੂ, ਮੈਨੂੰ ਇਹ ਮਹਿਸੂਸ ਹੁੰਦਾ ਕਿ ਮੈਂ ਇੱਕ ਕੰਟਰੀਬਿਊਟ ਕੀਤਾ ਵੇਸਟ ਨੂੰ ਘੱਟ ਕਰਨ 'ਚ, ਜਿਹੜਾ ਕੂੜਾ ਪੈਦਾ ਹੁੰਦਾ ਹੈ। ਤੇ ਤੀਸਰਾ, ਜਿਸ ਤਰ੍ਹਾਂ ਤੁਸੀਂ ਆਏ ਹੋ, ਮੈਂ ਬੜੀ ਖੁਸ਼ੀ ਨਾਲ, ਪ੍ਰਾਊਡ ਨਾਲ ਮੈਨੂੰ ਕਹਿਣ ਦੇ ਲਈ ਮੌਕਾ ਮਿਲ ਜਾਂਦਾ ਕਿ ਮੈਂ ਦੇਖੋ ਜੀ ਵੇਸਟ ਨੂੰ ਜਿਹੜਾ ਹੈ ਉਹ ਬੈਸਟ ਯੂਜ਼ ਕਰ ਰਹੀ ਹਾਂ, ਤੇ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਜੇ ਪੂਰੀ ਦੁਨੀਆ 'ਚ ਲੱਖਾਂ ਕਰੋੜਾਂ ਟਨ ਕੂੜਾ ਹੈ, ਉਹਨਾਂ 'ਚੋਂ ਕੁਝ ਕਿਲੋਗ੍ਰਾਮ ਕੂੜਾ ਘੱਟ ਕਰਨ 'ਚ ਮੈਂ ਵੀ ਯੋਗਦਾਨ ਪਾ ਰਹੀ ਹਾਂ। ਇੱਦਾਂ ਹੈ ਕਿਉਂਕਿ ਜਿਹੜੀ ਲਾਸਟ ਮੈਂ ਜੌਬ ਕਰ ਰਹੀ ਸੀ ਉਹ ਵੇਸਟ ਮੈਨੇਜਮੈਂਟ ਦੀ ਹੀ ਸੀ, ਸਵੱਛ ਭਾਰਤ ਮਿਸ਼ਨ ਦੀ ਹੀ ਸੀ। ਤੇ ਸ਼ਹਿਰ ਦੇ ਵਿੱਚ ਮੇਰੇ ਬਹੁਤ ਸਾਰੇ ਨੋਨਸ ਨੇ ਮੈਨੂੰ ਬੜੀ ਵਾਰ ਕੂੜੇ ਦੇ ਢੇਰਾਂ ਤੇ ਉਹਨਾਂ ਦੀ ਚੈਕਿੰਗ ਕਰਦੇ ਦੇਖਿਆ ਹੋਇਆ ਸੀਗਾ, ਤੇ ਘਰ ਘਰ ਜਾ ਕੇ ਅਸੀਂ ਚੈੱਕ ਕਰਦੇ ਸੀਗੇ ਕਿ ਲੋਕ ਕੂੜੇ ਸੈਗਰੀਗੇਸ਼ਨ ਕਰ ਰਹੇ ਆ ਕਿ ਨਹੀਂ ਕਰ ਰਹੇ। ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਜਾ ਕੇ ਅਸੀਂ ਅਵੇਅਰਨੈਸ ਕੈਂਪੇਨਸ ਕੀਤੀਆਂ ਸੀ। ਤੇ ਜਿੰਨੇ ਲੋਕ ਮੈਨੂੰ ਜਾਣਦੇ ਨੇ, ਆਲਮੋਸਟ ਸਾਰੇ ਜਾਣਦੇ ਸੀ ਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਜਾਂ ਪੰਜ ਛੇ ਸਾਲਾਂ ਤੋਂ ਇਹ ਵੇਸਟ ਮਟੀਰੀਅਲ ਦੇ ਫੀਲਡ ਵਿੱਚ ਹੈ। ਪਰ ਜਦੋਂ ਦੋ ਹਜ਼ਾਰ ਵੀਹ ਦੋ ਹਜ਼ਾਰ ਦੇ ਵਿੱਚ ਦੋ ਹਜ਼ਾਰ ਵੀਹ 'ਚ ਮੈਂ ਸ਼ੁਰੂ ਕੀਤਾ, ਤੇ ਉਸ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਜ਼ਰੂਰ ਕੁਛ ਲੋਕ ਜਿਹੜੇ ਮੈਨੂੰ ਥੋੜ੍ਹੇ ਪਿਛਲੇ ਦਸ ਕੁ ਸਾਲਾਂ ਤੋਂ ਮੇਰੇ ਸੰਪਰਕ ਵਿੱਚ ਨਹੀਂ ਸੀਗੇ, ਤੇ ਉਹਨਾਂ ਨੂੰ ਇੱਕਦਮ ਲੱਗਿਆ ਕਿ ਪਹਿਲਾਂ ਤਾਂ ਤੇਰਾ ਮੀਡੀਆ ਦੀ ਏਜੰਸੀ ਸੀ ਤੇ ਹੁਣ ਤੇਰਾ ਕਚਰੇ ਦਾ ਸੈਂਟਰ ਹੈਗਾ। ਮੈਂ ਕਿਹਾ ਹਾਂਜੀ, ਤੇ ਇਹਦੇ ਵਿਚਲਾ ਗੈਪ ਜਿਹੜਾ ਉਹ ਉਹਦਾ ਅਹਿਸਾਸ ਕਰੋ। ਔਰ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਅਵੇਅਰਨੈਸ ਆਈ ਕੁਦਰਤ ਦੀ ਔਰ ਵੇਸਟ ਮੈਨੇਜਮੈਂਟ ਦੀ ਇੰਪੋਰਟੈਂਸ ਦੀ, ਉਹਨਾਂ ਨੇ ਆਪਣੇ ਕੰਮ, ਮੈਂ ਤਾਂ ਬਹੁਤ ਛੋਟੀ ਜਿਹੀ ਨੌਕਰੀ ਛੱਡੀ, ਲੋਕਾਂ ਨੇ ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਛੱਡ ਕੇ ਵੇਸਟ ਮੈਨੇਜਮੈਂਟ ਕਿਸੇ ਵੀ ਤਰ੍ਹਾਂ ਦਾ ਇੱਕ ਆਪਣਾ ਜਿਹੜਾ ਕਹਿੰਦੇ ਨੇ ਨਾ ਵੇਸਟ ਚੁਣ ਕੇ ਉਹਨਾਂ 'ਤੇ ਕੰਮ ਕਰ ਰਹੇ ਹੈ। ਤੇ ਮੈਨੂੰ ਖੁਸ਼ੀ ਹੈ, ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਨੂੰ ਇਸ ਪਾਸੇ ਵੱਲ ਅਵੇਅਰਨੈਸ ਹੋਈ ਤੇ ਮੈਂ ਆਪਣੇ ਆਸ-ਪਾਸ ਦੇ ਲੋਕਾਂ ਦੀ ਹੈਲਪ ਦੇ ਨਾਲ, ਆਪਣੀ ਟੀਮ ਦੀ ਹੈਲਪ ਦੇ ਨਾਲ ਕੁਛ ਕਿਲੋਗ੍ਰਾਮ ਜਿਹੜਾ ਕੂੜਾ ਹੈ ਉਹਨੂੰ ਘੱਟ ਕਰਨ ਦੇ ਵਿੱਚ ਯੋਗਦਾਨ ਪਾ ਰਹੀ।